ਕਿਸੇ ਵੱਡੇ ਪੰਜਾਬੀ ਸਿੰਗਰ ਨੂੰ ਨਵੇਂ ਸਿੰਗਰ ਦੇ ਵੱਲੋਂ reply ਕਰਨਾ ਕੋਈ ਨਾਰਮਲ ਗੱਲ ਨਹੀਂ, ਕਿਉਂਕਿ ਨਵੇਂ ਸਿੰਗਰ ਨੂੰ ਪਤਾ ਹੁੰਦਾ ਕਿ ਯਾਰ ਵੱਡੇ ਸਿੰਗਰ ਦੀ ਆਡੀਅੰਸ ਬਹੁਤ ਜ਼ਿਆਦਾ ਹੈ ਤੇ ਮੇਰੇ ਖਿਲਾਫ ਹੋ ਜਾਣਗੇ। ਪਰ ਇੱਕ ਇਦਾਂ ਦਾ ਗਾਣਾ ਆਇਆ ਜਿਹਦੇ ਵਿੱਚ Karan Aujla ਨੂੰ reply ਕੀਤਾ ਗਿਆ ਤੇ ਆਪਾਂ ਜਾਣਦੇ ਹਾਂ ਕਿ Karan Aujla ਬਾਈ ਦੀ ਆਡੀਅੰਸ ਕਿੰਨੀ ਜ਼ਿਆਦਾ ਹੈ ਤੇ ਕਿੰਨੇ ਉਹਦੇ ਫੈਨ ਫੋਲੋਇੰਗ ਹੈ। ਫੇਰ ਵੀ ਜਿਹੜੇ ਨਵੇਂ ਸਿੰਗਰ ਦੇ ਵੱਲੋਂ reply ਕੀਤਾ ਗਿਆ, ਲੋਕ ਉਹਦੇ ਨਾਲ ਨੇ ਤੇ ਇਹ ਕਹਿ ਰਹੇ ਨੇ ਕਿ ਇਸ ਸਿੰਗਰ ਨੇ ਬਹੁਤ ਵਧੀਆ ਕੀਤਾ, ਇਹ ਗੱਲ ਰੱਖੀ ਆਪਣੇ ਗਾਣੇ ਦੇ ਵਿੱਚ। ਹੁਣ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਇਹ ਵਾਲਾ ਸਿੰਗਰ ਕੌਣ ਹੈ, ਗਾਣੇ ਦੇ ਵਿੱਚ ਇਦਾਂ ਦਾ ਕੀ ਲਿਖਿਆ ਜਿਹੜਾ ਲੋਕ ਇਹਦੇ ਨਾਲ ਹੋ ਗਏ, Karan Aujla ਦੀ ਇਦਾਂ ਦੀ ਕਿਹੜੀ ਗੱਲ ਹੈ ਜਿਹਦੇ ਖਿਲਾਫ ਬੋਲ ਕੇ ਵੀ ਇਸ ਸਿੰਗਰ ਨੂੰ ਕਾਫੀ ਪਿਆਰ ਮਿਲ ਰਿਹਾ, ਕਾਫੀ ਵਾਇਰਲ ਹੋ ਰਿਹਾ। ਆਪਾਂ ਜ਼ਿਆਦਾ ਸਮਾਂ ਨਹੀਂ ਵੇਸਟ ਕਰਦੇ, ਆਓ ਇਸ ਵੀਡੀਓ 'ਚ ਸਾਰੀਆਂ ਚੀਜ਼ਾਂ ਦੇ ਬਾਰੇ ਗੱਲ ਕਰਦੇ ਹਾਂ। ਇਹ ਜਿਹੜਾ ਗਾਣਾ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹਦਾ ਨਾਮ ਹੈ who's next ਤੇ ਇਸ ਗਾਣੇ ਨੂੰ ਲਿਖਿਆ ਤੇ ਗਾਇਆ guri lahoria ਨੇ ਤੇ guri lahoria ਨੇ ਹੀ Karan Aujla ਨੂੰ reply ਕੀਤਾ ਆਪਣੇ ਇਸ ਗਾਣੇ ਦੇ ਵਿੱਚ। ਮੈਂ ਪਹਿਲਾਂ ਦੱਸ ਦਿੰਦਾ ਕਿ guri lahoria ਐਦਾਂ ਹੀ ਨਹੀਂ ਕਿ ਕੁਝ ਵੀ ਲਿਖਤਾ ਤੇ ਗਾਤਾ ਆਪਣੇ ਗਾਣੇ ਦੇ ਵਿੱਚ। guri lahoria ਦੇ ਪਹਿਲਾਂ ਵੀ ਕਾਫੀ ਸਾਰੇ ਗਾਣੇ ਹਿੱਟ ਰਹੇ ਨੇ ਤੇ guri lahoria ਨੂੰ ਕਾਫੀ ਵੱਡੇ ਵੱਡੇ ਆਰਟਿਸਟ ਸਪੋਰਟ ਵੀ ਕਰ ਰਹੇ ਨੇ।
Guri Lahoria. Everybody give it up for Guri Lahoria.
ਜਿਵੇਂ ਕਿ ਰੀਸੈਂਟਲੀ ਨਿੰਜਾ ਬਾਈ ਨੇ ਆਪਣੇ ਇੱਕ ਪੋਡਕਾਸਟ ਦੇ ਵਿੱਚ guri lahoria ਦਾ ਜ਼ਿਕਰ ਕੀਤਾ ਸੀ ਤੇ ਦੀਪ ਜੰਡੂ, ਜੈ ਹਿੰਦ ਬਾਈ, ਹੋਰ ਵੀ ਕਾਫੀ ਸਾਰੇ ਆਰਟਿਸਟ ਨੇ।
ਰਾਈਟਰ ਦੀ ਬਹੁਤ ਵਧੀਆ ਸੋਚ ਸੀ, ਉਹਨੇ ਮੈਨੂੰ ਗਾਣਾ ਦਿੱਤਾ guri lahoria.
ਹੁਣ ਇੱਥੇ ਗੱਲ ਇਹ ਆਉਂਦੀ ਹੈ ਕਿ guri lahoria ਦੇ ਜਦੋਂ ਸਾਰੇ ਗਾਣੇ ਹਿੱਟ ਜਾ ਰਹੇ ਨੇ, ਲੋਕ ਪਿਆਰ ਦੇ ਰਹੇ ਨੇ, ਤਾਂ ਫਿਰ reply ਕਰਨ ਦੀ ਕੀ ਲੋੜ ਸੀ? ਦੇਖੋ, ਜੇਕਰ ਆਪਾਂ ਗੈਂਬਲਿੰਗ ਦੀ ਗੱਲ ਕਰੀਏ, ਸ਼ਾਇਦ Karan Aujla ਦਾ ਨਾਮ ਪਹਿਲੇ ਨੰਬਰ ਤੇ ਆਉਂਦਾ ਪੰਜਾਬੀ ਸਿੰਗਰਾਂ ਦੇ ਵਿੱਚ ਜਿਹਦੀ ਸਟੋਰੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਸਟੇਕ ਦੇ ਬਾਰੇ ਜ਼ਿਕਰ ਹੁੰਦਾ ਹੈ। Karan Aujla ਤੋਂ ਬਾਅਦ ਹੀ ਮੋਸਟਲੀ ਲੋਕਾਂ ਨੂੰ ਸਟੇਕ ਦੇ ਬਾਰੇ ਪਤਾ ਲੱਗਿਆ। ਇਸ ਗਾਣੇ ਦੇ ਵਿੱਚ ਇਸੇ ਚੀਜ਼ ਨੂੰ ਲੈ ਕੇ ਗੱਲ ਕਹੀ ਗਈ ਹੈ। ਪਹਿਲਾਂ guri lahoria ਨੇ ਇਹ ਕਿਹਾ ਕਿ ਗਾਣਿਆਂ 'ਚ ਕਰਦੇ ਨੇ ਮੋਟੀਵੇਟ ਲੋਕਾਂ ਨੂੰ,
ਗਾਣਿਆਂ 'ਚ ਕਰਦੇ ਨੇ ਮੋਟੀਵੇਟ ਲੋਕਾਂ ਨੂੰ,
ਇੰਸਟਾ ਤੇ ਜੂਆ ਪ੍ਰਮੋਟ ਸਾਲੇ ਕਰਦੇ।
ਇੰਸਟਾ ਜੂਆ ਪ੍ਰਮੋਟ ਸਾਲੇ ਕਰਦੇ।
ਇਹ ਚੀਜ਼ ਤੁਸੀਂ ਰਿਲੇਟ ਕਰਕੇ ਦੇਖ ਸਕਦੇ ਹੋ Karan Aujla ਬਾਈ ਦੇ ਰੀਸੈਂਟਲੀ ਆਏ ਹੋਏ ਗਾਣਿਆਂ ਦੇ ਨਾਲ ਵੀ, ਜਿਵੇਂ ਕਿ ਬਾਈ ਦਾ ਵਿਨਿੰਗ ਸਪੀਚ ਗਾਣਾ ਆਇਆ ਸੀ ਹੁਣ ਰੀਸੈਂਟਲੀ, ਉਸ ਤੋਂ ਪਹਿਲਾਂ ਵੀ ਕਾਫੀ ਮੋਟੀਵੇਸ਼ਨਲ Song ਆਏ ਨੇ ਬਾਈ ਦੇ। ਸ਼ਾਇਦ ਇਸ ਤੋਂ ਪਹਿਲਾਂ ਕਿਸੇ ਨੇ ਵੀ ਜ਼ਿਕਰ ਨਹੀਂ ਕੀਤਾ ਇਹਨਾਂ ਚੀਜ਼ਾਂ ਦੇ ਬਾਰੇ, ਪੰਜਾਬੀ ਸਿੰਗਰਸ ਜਿਹੜਾ ਜੂਆ ਪ੍ਰਮੋਟ ਕਰ ਰਹੇ ਨੇ ਉਹਦੇ ਖਿਲਾਫ ਕੁਝ ਬੋਲਿਆ ਹੋਵੇ। ਹੁਣ guri lahoria ਦੀ ਇਸ ਗੱਲ ਨੂੰ ਲੋਕਾਂ ਨੇ ਵਧੀਆ ਮੰਨਿਆ, ਲੋਕਾਂ ਨੇ ਕਮੈਂਟ ਵੀ ਕੀਤੇ, ਲੋਕ ਸਪੋਰਟ ਵੀ ਕਰ ਰਹੇ ਨੇ ਕਿ ਬਹੁਤ ਵਧੀਆ ਕੀਤਾ ਇਹ ਗੱਲ ਦਾ ਜ਼ਿਕਰ ਕਰਕੇ, ਕਿਉਂਕਿ ਜੇਕਰ ਆਪਾਂ ਵੈਸੇ ਵੀ ਦੇਖੀਏ ਤਾਂ Karan Aujla ਦੇ ਜਿੰਨੇ ਫੈਨਸ ਨੇ ਉਹਨਾਂ ਦੇ ਵਿੱਚੋਂ ਕੁਝ ਪਰਸੈਂਟ ਲੋਕਾਂ ਨੇ ਵੀ ਇਸ ਚੀਜ਼ ਤੇ ਪੈਸਾ ਲਾਇਆ, ਤਾਂ ਆਪਾਂ ਇਹ ਕਹਿ ਨਹੀਂ ਸਕਦੇ ਕਿ ਉਹ ਪੈਸਾ ਕਿੱਥੋਂ ਇਕੱਠਾ ਕਰਕੇ ਲੈ ਕੇ ਆਏ ਹੋਣਗੇ, ਕਿਉਂਕਿ Karan Aujla ਬਾਈ ਤਾਂ ਹੁਣ ਇਸ ਮੁਕਾਮ ਤੇ ਹੈ ਕਿ ਉਹ ਕਿੰਨਾ ਵੀ ਪੈਸਾ ਲਾ ਦੇਣ ਉਹਨਾਂ ਨੂੰ ਫਰਕ ਨਹੀਂ ਪੈਂਦਾ। ਪਰ ਜਿਹੜੇ Karan Aujla ਬਾਈ ਦੇ ਫੈਨਸ ਨੇ ਉਹ ਪਤਾ ਨਹੀਂ ਜੌਬ ਕਰਦੇ ਹੋਣਗੇ, ਸਕੂਲ ਕਾਲਜ ਦੇ ਵਿੱਚ ਹੋਣਗੇ ਜਾਂ ਸ਼ਾਇਦ ਕੁਝ ਵੀ ਨਾ ਕਰਦੇ ਹੋਣ, ਘਰੋਂ ਪੈਸੇ ਲੈਂਦੇ ਹੋਣ।
ਸੋ ਸਭ ਤੋਂ ਪਹਿਲਾਂ ਜਿਹੜਾ ਸਟੇਕ ਦਾ ਐਂਬੈਸਡਰ ਸੀਗਾ ਜੀ, ਉਹ Karan Aujla ਬਾਈ ਸੀਗਾ। ਤੇ ਰਫਤਾਰ ਵੀ ਸਟੇਕ ਨੂੰ ਜੁਆਇਨ ਕਰ ਚੁੱਕਿਆ। ਤੁਸੀਂ Karan Aujla ਬਾਈ ਦੇ ਗਾਣੇ 'ਚ ਵੀ ਸਟੇਕ ਦਾ ਜ਼ਿਕਰ ਸੁਣਿਆ ਹੋਣਾ। ਕਾਫੀ ਲੋਕ ਹਨਾ ਭੋਲੇ ਜਿਹੜੀ ਆਪਣੇ ਲੋਕ ਆ, ਉਹ ਸਿੰਗਰਸ ਦੇ ਪਿੱਛੇ ਯੂਜ਼ਲੀ ਸ਼ੁਰੂ ਤੋਂ ਲੱਗਦੇ ਆਏ ਆ।
ਹੁਣ guri lahoria ਦੇ ਸੋਸ਼ਲ ਮੀਡੀਆ ਤੇ ਇਹਨਾਂ ਲਾਈਨਾਂ ਦੀ ਹੀ ਚਰਚਾ ਹੋ ਰਹੀ ਹੈ। ਜੇਕਰ ਆਪਾਂ guri lahoria ਦੀ ਇਸ ਵੀਡੀਓ ਦੀ ਗੱਲ ਕਰੀਏ ਤਾਂ ਗਾਣੇ ਦੀ ਜਿਹੜੀ ਵੀਡੀਓ ਹੈ ਉਹਦੀ ਜਿਹੜੀ ਲੁੱਕ ਹੈ ਉਹ ਕਿਸੇ ਹਾਲੀਵੁੱਡ ਮੂਵੀ ਤੋਂ ਘੱਟ ਨਹੀਂ ਲੱਗੂਗੀ ਤੁਹਾਨੂੰ। ਤੇ ਵੀਡੀਓ ਦਾ ਕਨਸੈਪਟ ਵੀ ਬਹੁਤ ਡਿਫਰੈਂਟ ਜਿਹਾ ਬਣਾਇਆ ਹੋਇਆ ਹੈ, ਜਿਵੇਂ ਕਿ ਇੱਕ ਸੀਨ ਦੇ ਵਿੱਚ guri lahoria ਕੁਝ ਗਾ ਰਹੇ ਹੁੰਦੇ ਨੇ ਤੇ ਉਹਨਾਂ ਦੇ ਜਿਹੜੇ ਟੇਬਲ ਤੇ ਸਾਹਮਣੇ ਬੈਠੇ ਹੁੰਦੇ ਨੇ ਲੋਕ, ਉਹ ਇੱਕ ਇੱਕ ਕਰਕੇ ਉੱਠ ਜਾਂਦੇ ਨੇ ਤੇ ਗਾਣੇ ਦੇ ਲਿਰਿਕਸ ਵੀ ਇਸ ਸੀਨ ਦੇ ਨਾਲ ਮੈਚ ਕਰਦੇ ਨੇ। guri lahoria ਨੇ ਇਸ ਗਾਣੇ ਦੇ ਵਿੱਚ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਮੇਰੇ ਵੈਰੀ ਨੇ ਉਹ ਚੇਂਜ ਹੁੰਦੇ ਰਹਿਣਗੇ,
ਵੈਰੀ ਸਾਲੇ ਚੇਂਜ ਹੁੰਦੇ ਰਹਿਣਗੇ,
ਪਰ ਜਿਹੜਾ ਮੇਰਾ ਐਟੀਟਿਊਡ ਹੈ ਉਹ ਸੇਮ ਹੀ ਰਹੂਗਾ।
ਚੇਂਜ ਹੋਣਾ ਨਹੀਂ ਉਹ ਐਟੀਟਿਊਡ ਮੇਰਾ।
ਹੁਣ ਤੁਸੀਂ Karan Aujla ਦੇ ਸਟੇਕ ਵਾਲੇ ਮੈਟਰ ਨੂੰ ਦੋ ਤਰੀਕੇ ਨਾਲ ਦੇਖ ਸਕਦੇ ਹੋ। ਇੱਕ ਤਾਂ ਇਹ ਕਹਿ ਸਕਦੇ ਹਾਂ ਕਿ ਉਹਦੀ ਆਪਣੀ ਪਰਸਨਲ ਚੁਆਇਸ ਹੈ, ਉਹ ਕੁਝ ਵੀ ਕਰ ਸਕਦਾ ਹੈ, ਤੇ ਦੂਜੇ ਨੰਬਰ ਤੇ ਆਪਾਂ ਇਹ ਵੀ ਦੇਖ ਸਕਦੇ ਹਾਂ ਕਿ ਉਹ ਇੱਕ ਪਬਲਿਕ ਫਿਗਰ ਹੈ, ਲੋਕੀ ਉਹਨੂੰ ਪਸੰਦ ਕਰਦੇ ਨੇ ਬਾਈ ਨੂੰ, ਤੇ ਉਹ ਜਿਹੜੀ ਵੀ ਚੀਜ਼ ਨੂੰ ਪ੍ਰਮੋਟ ਕਰੂ ਕੁਝ ਪਰਸੈਂਟ ਤਾਂ ਲੋਕ ਉਸ ਚੀਜ਼ ਨੂੰ ਖੁਦ ਕਰਕੇ ਦੇਖਣਗੇ। ਹੁਣ ਤੁਸੀਂ ਕੀ ਸੋਚਦੇ ਹੋ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ? ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਇਦਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓਜ਼ ਇਸ ਚੈਨਲ ਤੇ ਮਿਲ ਜਾਣਗੀਆਂ, ਤੁਸੀਂ ਜਾ ਕੇ ਉਹ ਵੀ ਦੇਖ ਸਕਦੇ ਹੋ।